ਤੁਹਾਨੂੰ ਤਾਂ ਪਤਾ ਹੋਲੀ ਦਾ ਤਿਉਹਾਰ ਆ ਤੇ ਆਲੂ ਉਬਾਲੇ ਪਏ ਆ, ਮੈਂ ਬਣਾਉਣ ਲੱਗੀ ਹਾਂ ਟਿੱਕੀਆਂ। ਵੈਸੇ ਤਾਂ ਮੈਨੂੰ ਨਹੀਂ ਬਣਾਉਣੀਆਂ ਆਉਂਦੀਆਂ ਤੇ ਮੈਂ ਵੀਡੀਓ ਦੇਖੂੰਗੀ ਮੇਰੇ ਫੋਨ ਦੇ ਵਿੱਚ। ਤੇ ਇੱਕ ਉਹਨਾਂ ਦਾ ਨਾਮ ਨਹੀਂ ਮੈਨੂੰ ਪਤਾ ਕੀ ਆ। ਇਹ ਬ੍ਰੈਡਾਂ ਦੇ ਵਿੱਚ ਨਾ ਚੀਜ਼ ਭਰ ਕੇ ਤੇ ਆ ਆਲੇ ਦੁਆਲੇ ਉੱਤੋਂ ਫਿਰ ਚੂਰਾ ਜਿਹਾ ਲੱਗੂ, ਮੈਨੂੰ ਨਾਮ ਨਹੀਂ ਪਤਾ ਕਿ ਇੱਕ ਉਹ ਬਣਾਵਾਂਗੇ। ਤੇ ਇੱਕ ਮੈਂ ਤੁਹਾਨੂੰ ਅੱਜ ਮੈਂ ਲਿਆ ਸਾਗ ਪਹਿਲੀ ਵਾਰ, ਸਾਰਾ ਸੀਜ਼ਨ ਟੱਪ ਗਿਆ ਕਿਉਂਕਿ ਹੁਣ ਮੈਂ ਕਿਹਾ ਲਾਸਟ ਵਾਰੀ ਦਾ ਮੈਨੂੰ, ਮੈਂ ਸਾਗ ਪੂਰੇ ਸੀਜ਼ਨ ਬਣਾਇਆ ਨਹੀਂ ਕਿਉਂਕਿ ਮੈਂ ਜਾਂ ਮੰਮੀ ਹੁਣਾਂ ਤੋਂ ਕਿਤੋਂ ਮਾਸੀ ਹੁਣਾਂ ਤੋਂ ਖਾਧਾ, ਮੈਨੂੰ ਬਣਾਉਣਾ ਨਹੀਂ ਆਉਂਦਾ ਸਾਗ। ਫਿਰ ਮੈਂ ਕੱਲ੍ਹ ਲਿਆ ਸਾਗ, ਪਾਲਕ, ਮੇਥੇ, ਧਨੀਆ ਤੇ ਮੇਥੀ, ਸਾਰਾ ਸਮਾਨ ਲਿਆ ਗਾ। ਤੇ ਮੈਨੂੰ ਕੱਟਣਾ ਨਹੀਂ ਆਉਂਦਾ, ਇੱਕ ਘੋਟਣਾ ਨਹੀਂ ਆਉਂਦਾ। ਫਿਰ ਸਾਹਮਣੇ ਇੱਕ ਦੀਦੀ ਘਰ ਵਾਲੇ ਕਹਿੰਦੇ ਵੀ ਉਹ ਕੱਟ ਵੀ ਦੇਣਗੇ ਸਾਗ, ਘੋਟ ਵੀ ਦੇਣਗੇ, ਬਾਕੀ ਤਾਂ ਮੈਂ ਬਣਾ ਲੈਣੀ ਆ। ਤੇ ਤੁਹਾਨੂੰ ਮੈਂ ਦਿਖਾਵਾਂਗੀ, ਚੀਜ਼ ਬਣਾ ਕੇ ਦਿਖਾਣੀ ਆ ਕਿਵੇਂ ਵਧੀਆ ਬਣਦੀ ਆ ਜਾਂ ਖਰਾਬ ਬਣਦੀ ਆ। ਤੁਸੀਂ ਬਲੌਗ ਦੇ ਨਾਲ ਜੁੜੇ ਰਹੋ ਜੀ, ਤੁਸੀਂ ਵੀ ਖਾ ਲਿਓ ਨਾਲ। ਲਾਸਟ ਵਾਲਾ ਚੂਰਾ ਜਿਹਾ ਲਾ ਕੇ ਦੇਖਦੇ ਆ ਬਣਾ ਕੇ ਬਣੀ ਤਾਂ ਉਵੇਂ ਬਾਕੀ।
ਲੱਗਦਾ ਹੋਰ ਹੀ ਕੁਝ ਬਣਾਏਂਗੀ ਮੈਨੂੰ ਲੱਗਦਾ।
ਦੇਖਦੇ ਕੀ ਬਣਦਾ।
ਦੇਖੋ ਜੀ ਪਹਿਲੇ
ਮੈਂ ਤਾਂ ਵੀਡੀਓ ਦੇਖੀ ਆ, ਮੈਂ ਕਿਹਾ ਦੇਖੀ ਵੀਡੀਓ ਵਾਂਗੂ ਬਣਾ ਕੇ। ਹੋਲੀ ਆ ਵੈਸੇ ਵੀ, ਮੌਸਮ ਵੀ ਇੰਨਾ ਵਧੀਆ, ਕੁਛ ਚੀਜ਼ ਖਾਵਾਂਗੇ ਬਣਾ ਕੇ। ਜੇ ਬਣ ਗਈ ਤਾਂ ਤੁਹਾਨੂੰ ਵੀਡੀਓ ਪਾ ਕੇ ਦਿਖਾਉਂਗੀ ਵੀ ਦੇਖੋ ਜੀ ਹੋ ਗਈ ਤਿਆਰ। ਬਾਕੀ ਦੇਖਦੇ, ਬ੍ਰੈਡ ਵੀ ਲਿਆਂਦੇ ਆ, ਚੀਜ਼ ਵੀ ਲਿਆਂਦੀ ਆ ਵਿੱਚ ਪਾਉਣ ਨੂੰ।
ਵਲੌਗ ਦੇ ਨਾਲ ਬਣੇ ਰਹੋ, ਦੇਖਦੇ ਹਾਂ।
ਤੇ ਇਹ ਮੈਂ- ਮੈਦਾ ਮੈਦਾ ਘੋਲ ਕੇ ਇਹਦੇ ਵਿੱਚ ਦੇਖਦੇ ਆ ਫਿਰ ਕੀ ਕੀ ਹੁੰਦਾ, ਜਾਦੂ ਕੀ ਹੁੰਦਾ ਦੇਖਦੇ ਆ।
ਦੇਖਦੇ ਕੀ ਖਵਾਉਂਦੀ ਦਲਜੀਤ, ਵਲੌਗ ਦੇ ਨਾਲ ਬਣੇ ਰਹੋ।
ਇਹ ਟਿੱਕੀ ਬਣਾਉਂਗੀ, ਟਿੱਕੀ ਦਾ ਸਮਾਨ ਵੀ ਤਿਆਰ ਕਰ ਲਿਆ। ਇਹ ਬ੍ਰੈਡਾਂ ਦਾ ਚੁਰਾ ਦੇਖੋ, ਫੇਵਰੇਟ ਸਭ ਤੋਂ ਪਹਿਲਾਂ ਸਾਗ, ਅੱਜ ਸਾਗ ਵੀ ਬਣਾਉਂਗੀ ਮੈਂ। ਇਹ ਬ੍ਰੈਡ ਨੂੰ ਥੋੜਾ ਜਿਹਾ ਵੇਲ ਲਿਆ ਮੈਂ, ਉੱਤੇ ਪਾ ਤੇ ਥੋੜੇ ਆਲੂ, ਥੋੜੀ ਪਾਤੀ ਚੀਜ਼। ਤੇ ਇਹ ਮੈਂ ਉਹ ਕੀ ਆ ਮੈਦਾ, ਮੈਦਾ ਹੀ ਆ, ਹਾਂ ਮੈਦਾ ਘੋਲ ਕੇ ਰੱਖਿਆ ਇਹ ਮੈਦਾ। ਤੇ ਦੇਖਦੀ ਆ ਮੇਰੇ ਤੋਂ ਉਵੇਂ ਬਣੂਗਾ ਕਿ ਨਹੀਂ। ਵੈਸੇ ਤਾਂ ਟੁੱਟੀ ਜਾਂਦਾ, ਟੁੱਟ ਜਾਂਦਾ। ਚੱਲ ਦੇਖਦੇ ਆ ਫਿਰ ਵੀ ਬਣ ਜਾਣਾ ਅੱਜ ਬਸ ਮੈਥੋਂ। ਬਾਅਦ ਚ ਤੇਲ ਗਰਮ ਕਰਕੇ ਪਾਵਾਂਗੇ ਵਿੱਚ। ਲੱਗ ਗਿਆ ਚੂਰਾ ਤਾਂ ਵੈਸੇ। ਇਹਦੇ ਵਿੱਚ ਵੀ ਮੈਂ ਥੋੜੀ ਥੋੜੀ ਲੂਣ ਮਿਰਚ ਪਾਤੀ, ਫੋਕੇ ਦੇ ਸਵਾਦ ਨਹੀਂ ਲੱਗਣੇ ਤਾਂ ਕਰਕੇ। ਇਹ ਨਾ ਸਾਈਜ਼ ਨਹੀਂ ਵੱਡਾ, ਬਾਹਲੇ ਛੋਟੇ ਲਿਆਂਦੇ ਤੁਸੀਂ, ਤਾਂ ਹੀ ਤਾਂ ਉਹ ਵੱਧਦਾ ਨਹੀਂਗਾ ਭੋਰਾ। ਲੈ ਇਹਨੂੰ ਕੀ ਕਰਾਂ ਮੈਂ, ਵੱਧਦਾ ਹੀ ਨਹੀਂ ਉਹ। ਭੋਰਾ ਵੱਡਾ ਹੋਣਾ ਚਾਹੀਦਾ ਸੀ, ਗਿੱਲਾ ਕਰਕੇ ਵੀ ਨਹੀਂ ਵੱਧ ਰਿਹਾ। ਵੇਲਣੇ ਦਾ ਹੋ ਜੂ ਬੁਰਾ ਹਾਲ। ਲੈ ਆ ਕੀ ਕਰੀਏ। ਟਿੱਕੀਆਂ ਵੀ ਮੈਂ ਤਿਆਰ ਕਰ ਲਈਆਂ ਵੀਡੀਓ ਦੇਖ ਕੇ, ਵਿੱਚ ਇਹਦੇ ਐਰਾਰੋਟ ਪਾਤਾ ਤੇ ਇਹ ਕਰ ਲਏ ਸਪਰਿੰਗ ਰੋਲ ਕਹਿ ਲਓ ਜੋ ਮਰਜ਼ੀ, ਪਤਾ ਨਹੀਂ ਮੈਨੂੰ ਇਹਨਾਂ ਦਾ ਨਾਮ ਕਿਆ। ਬ੍ਰੈਡਾਂ ਦੇ ਵਿੱਚ ਆਲੂ ਭਰ ਕੇ, ਚੀਜ਼ ਭਰ ਕੇ ਤੇ ਤੇਲ ਹੋ ਗਿਆ ਗਰਮ। ਦੇਖਦੇ ਆ ਮੈਨੂੰ ਮੇਰੇ ਤੋਂ ਕਿਵੇਂ ਬਣਦੇ ਆ, ਫਿਰ ਬਾਕੀ ਖਾ ਕੇ ਦੇਖਾਂਗੇ ਸਵਾਦ ਲੱਗਦੇ ਆ ਕਿ ਨਹੀਂ।
ਬਸ ਆ ਦੇਖੋ, ਮੈਂ ਬਣਾ ਦਿੱਤੇ ਆ ਰੋਲ ਤੇ ਟਿੱਕੀਆਂ ਨਹੀਂ ਸਹੀ ਬਣੀਆਂ ਮੇਰੇ ਤੋਂ, ਟਿੱਕੀਆਂ ਐਵੇਂ ਜੇ ਬਣ ਗਈਆਂ, ਟੁੱਟ ਜੇ ਗਈਆਂ ਟਿੱਕੀਆਂ। ਪਤਾ ਨਹੀਂ ਟਿੱਕੀਆਂ 'ਚ ਕੀ ਕਮੀ ਰਹਿ ਗਈ, ਇਹ ਨਹੀਂ ਸਹੀ ਬਣੀ। ਆਹ ਸਹੀ ਬਣ ਗਈਆਂ ਦੋ, ਹਨਾ ਲੱਕੀ?
ਹੂੰ।
ਇਹ ਸਹੀ ਬਣੀਆਂ ਨੇ ਜਮਾ, ਉਹ ਵਾਲੀਆਂ ਨਹੀਂ ਬਣੀਆਂ ਸਹੀ। ਆਹ ਲੱਕੀ, ਇੱਧਰ ਆਓ, ਆਹ ਦੇਖੀ ਖੋਲ ਕੇ, ਵਿੱਚ ਵਿੱਚ ਚੀਜ਼ ਪਾਈ ਆ, ਦੇਖੋ। ਖਾ ਲਓ ਤੁਸੀਂ ਵੀ ਸਾਰੇ ਜਾਣੇ। ਬਾਕੀ ਮੈਂ ਤਾਂ ਖਾ ਕੇ ਦੇਖੂੰਗੀ, ਪਤਾ ਨਹੀਂ ਕਿਵੇਂ ਬਣਿਆ, ਕਿਵੇਂ ਨਹੀਂ ਬਣਿਆ। ਤੇ ਤੁਹਾਨੂੰ ਮੇਰਾ ਬਲੌਗ ਕਿਵੇਂ ਲੱਗਿਆ ਤਾਂ ਤੁਸੀਂ ਜ਼ਰੂਰ ਦੱਸਿਓ, ਕਿਉਂਕਿ ਮੈਨੂੰ ਤਾਂ ਕੁਝ ਬਣਾਉਣਾ ਹੀ ਨਹੀਂ ਆਉਂਦਾ, ਮੈਂ ਵੀਡੀਓ ਤੋਂ ਦੇਖ ਕੇ ਬਣਾਇਆ। ਤੁਸੀਂ ਵੀ ਖਾ ਲਓ ਜੀ ਸਾਰੇ ਜਾਣੇ ਤੇ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ ਜੀ। ਧੰਨਵਾਦ ਜੀ।